ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਓਪੋਜੀਸ਼ਨ ਬੈਂਚ ਤੇ ਬੈਠੀ ਸੀ ਤੇ ਆਪਾਂ ਯੂਨੈਨੀਮਸਲੀ ਜਿਹੜਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਨੂੰਨ ਹੈ, ਉਹ ਪਾਸ ਕਰਕੇ ਭੇਜਿਆ ਸੀ। ਉਹਦੇ ਤੇ ਇਹਦੇ ਵਿੱਚ ਲੰਮਾ ਚੌੜਾ ਫਰਕ ਨਹੀਂ ਹੈ। ਸਰਫ ਸਰ, ਜਿਹੜੀ ਹੋਮ ਮਿਨਿਸਟਰ ਨਾਲ ਚੀਫ ਮਿਨਿਸਟਰ ਸਾਹਿਬ ਦੀ ਗੱਲ ਹੋਈ ਹੈ, ਉਹ ਕਿਤੇ ਇਸ ਹਾਊਸ ਦੇ ਵਿੱਚ ਲਿਆਂਦੀ ਜਾ ਸਕਦੀ ਹੈ ਵੀ ਉਹਨਾਂ ਨੇ ਕਿਉਂ ਕਹਿਤਾ ਤੇ ਢਾਈ ਸਾਲ ਆਪਾਂ ਉਹਦੀਆਂ ਜਿਹੜੀਆਂ ਆਪਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਸਕੇ।
ਕਿੰਨਾ ਟਾਈਮ?
ਇਹ ਅੱਜ ਸਮਾਜ ਜਿਹੜਾ, ਕਿਉਂਕਿ ਆਪਾਂ ਸਾਰਿਆਂ ਨੇ ਇੱਥੇ, ਸੱਚੀ ਗੱਲ ਹੈ, ਚਲੇ ਜਾਣਾ।
ਕਰ ਕ- ਅਹ ਬਿੱਲ ਤੇ ਕੰਕਲੂਡ ਕਰ ਲਓ ਜੀ।
ਔਰ ਇੱਥੇ ਜੇ ਦੋ ਬੰਦੇ, ਮੈਂ ਤੁਹਾਨੂੰ ਨਾਂ ਲੈਣੇ ਚਾਹੁੰਦਾ, ਮੈਨੂੰ ਜਿੰਨੀ ਕੁ ਗੱਲ ਸਮਝ ਆਉਂਦੀ ਆ, ਇੱਕ ਪੁਲਿਸ ਅਫਸਰ ਸੀ ਆਰ ਐਸ ਖੱਟੜਾ, ਜਿਹਨੇ ਰਿਐਲਿਟੀ ਦੇ ਵਿੱਚ ਆਪਣਾ ਕਰਮ ਵੀ ਕੀਤਾ ਤੇ ਆਪਣਾ ਧਰਮ ਵੀ ਨਿਭਾਇਆ।
ਜੀ।
ਜੇ ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਆ, ਹੋ ਸਕਦਾ ਮੇਰੀ ਸਮਝ ਤੋਂ ਬਾਹਰ ਹੋਵੇ। ਔਰ ਇੱਕ ਉਹ ਇਨਸਾਨ ਸੀ ਗਗਨ ਪ੍ਰਦੀਪ ਸਿੰਘ ਬੱਲ, ਜਿਹੜਾ ਐਡਵੋਕੇਟ ਹੈ। ਗਗਨ ਪ੍ਰਦੀਪ ਸਿੰਘ ਬੱਲ ਨੇ ਸਿੰਗਲ ਹੈਂਡਡਲੀ, ਮੈਂ ਅਸਲੀ ਗੱਲ ਹੈ ਸ਼ੱਕ ਕਰਦਾ ਸੀ ਕਿ ਸ਼ਾਇਦ ਸਰਕਾਰਾਂ ਜਿਹੜੀਆਂ ਉਹ ਇੱਧਰ ਨੂੰ ਤੁਰ ਨਹੀਂ ਰਹੀਆਂ, ਉਹਨੂੰ ਪ੍ਰਾਈਵੇਟ ਤੌਰ ਤੇ ਖੜਾ ਕੀਤਾ। ਔਰ ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਗਗਨ ਜੀ, ਤੁਹਾਡੇ ਖਰਚੇ ਖੁਰਚੇ ਹੁੰਦੇ ਆ, ਤੁਹਾਡੀ ਟੀਮ ਹੈ ਤੇ ਤੁਹਾਨੂੰ ਕੁਝ ਪੈਸੇ ਅਸੀਂ ਦੇ ਦਿੰਨੇ ਆ। ਉਹ ਕਹਿੰਦੇ ਜੇ ਤੁਹਾਡਾ ਗੁਰੂ ਆ ਤੇ ਸਾਡਾ ਵੀ ਗੁਰੂ ਆ। ਉਹਨੇ ਇੱਕ ਬੰਦੇ ਨੇ, ਉਹ ਅਸਲੀ ਗੱਲ ਹੈ ਕਿ ਇੱਕ ਪਾਸੇ ਵਕੀਲਾਂ ਦੀ ਫੌਜ ਖੜੀ ਹੁੰਦੀ ਸੀ
ਠੀਕ ਹੈ ਅਹ,
ਔਰ ਦੂਸਰੇ ਪਾਸੇ ਸਰ, ਦੂਸਰੇ ਪਾਸੇ ਉਹ ਸਿਰਫ ਇੱਕ ਸਿੰਗਲ ਹੈਂਡਡਲੀ। ਮੈਂ ਸਿਰਫ ਇੰਨੀ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ, ਅੱਜ ਵੀ ਉਹ ਬੰਦੇ ਇੱਥੇ ਅਵੇਲੇਬਲ ਹੈ, ਉਹਨਾਂ ਨੂੰ ਬੁਲਾ ਕੇ ਦੋਨਾਂ ਨੂੰ, ਜੇ ਆਪਾਂ ਕਿਸੇ ਕੰਡੇ ਸਿਰੇ ਲੱਗਣਾ, ਉਹਨਾਂ ਦੋਨਾਂ ਨੂੰ ਬੁਲਾ ਕੇ ਪੁੱਛ ਲਓ ਹੋਇਆ ਕੀ ਆ ਤੇ ਅੱਜ ਜ਼ਰੂਰਤ ਕਾਹਦੀ ਆ।
thank you.
ਆਪਾਂ ਨੂੰ ਵੀ ਸਾਢੇ ਤਿੰਨ ਸਾਲ ਹੋ ਗਏ ਆ ਔਰ ਸਾਢੇ ਤਿੰਨ ਸਾਲਾਂ ਦੇ ਵਿੱਚ ਆਪਾਂ ਇੱਕ ਉਹ ਬਿੱਲ ਲੈ ਕੇ ਆਏ ਆ ਜਿਹੜਾ ਆਲਮੋਸਟ ਜਿਹੜਾ ਸਿਮਿਲਰ ਨੇਚਰ ਦਾ ਹੈਗਾ ਔਰ ਇਹਦਾ ਸਬਸੀਕੁਐਂਟਲੀ ਅੰਤ ਵੀ ਉੱਥੇ ਹੀ ਹੋਣਾ ਜਾ ਕੇ। ਸੋ ਇਸ ਕਰਕੇ ਇਹਦੇ ਤੇ ਆਪਾਂ ਪੋਲਿਟਿਕਸ ਨਾ ਕਰੀਏ, ਇਹਦੇ ਤੇ ਨਾ ਕਰੀਏ।
Thank you.
ਉਹ ਉਹ ਵੀ ਨਹੀਂ ਰਹੇ ਜਿਨ੍ਹਾਂ ਨੇ ਪਹਿਲਾਂ ਕੀਤੀ ਆ। ਤੁਹਾਨੂੰ ਇਹ ਵੀ ਦੱਸ ਦਿੰਨਾ, ਕਿਤੇ ਸੋਸ਼ਲ ਮੀਡੀਆ ਜਾਂ Media ਨੂੰ ਕੰਟਰੋਲ ਕਰ ਸਕਦੇ ਆ, ਪਰ ਉਸ ਗੁਰੂ ਦੀ ਕਚਹਿਰੀ ਨੂੰ ਆਪਣੇ ਕੋਲੋਂ ਕੰਟਰੋਲ ਹੋਣਾ ਨਹੀਂ ਹੈ।
Thank you. ਬਿਲਕੁਲ ਠੀਕ।
ਇਹ ਐਵੇਂ ਭੁਲੇਖਾ ਆ ਆਪਾਂ ਨੂੰ ਸਾਰਿਆਂ ਨੂੰ ਵੀ ਹਾਂ ਵੀ ਸ਼ਾਇਦ ਅਸੀਂ ਇੱਥੇ ਕੁਝ ਕਹਿ ਲਾਂਗੇ, ਉਹਦੇ ਲਫ਼ਜ਼ਾਂ ਦੀ ਹੇਰ-ਫੇਰ ਕਰ ਲਾਂਗੇ।
Thank
ਸੋ ਮੇਰੀ ਤਾਂ ਤੁਹਾਨੂੰ ਬੇਨਤੀ ਆ ਵੀ ਆ ਜਿਹੜਾ ਸਵਾ ਕੁ ਸਾਲ ਰਹਿੰਦਾ, ਜੇ ਉਹ ਦੋ ਬੰਦਿਆਂ ਨੂੰ ਕਿਤੇ ਮੈਨੂੰ ਵੀ ਨਾਲ ਸੱਦਣਾ ਹੋਇਆ ਤਾਂ ਭਾਵੇਂ ਸੀਐਮ ਸਾਹਿਬ ਨੂੰ ਕਹੋ ਵੀ ਮੈਨੂੰ ਸੱਦ ਲਿਓ ਨਾਲ, ਉਹ ਦੋ ਬੰਦਿਆਂ ਨੂੰ ਦੱਸ ਪਤਾ ਲੱਗ ਜਾਊਗਾ ਵੀ ਇਸ ਸਮਾਜ ਦੇ ਵਿੱਚ, ਇਸ ਇਸ ਜਿੱਥੇ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਜਿੱਥੇ ਆਪਾਂ ਇੰਨੀ ਵੱਡੀ ਵੋਕੈਬਲਰੀ ਯੂਜ਼ ਕਰਦੇ, ਐਡਾ ਵੱਡਾ ਸਾਡਾ ਇਤਿਹਾਸ ਹੈ ਤੇ ਉਹਦੇ 'ਚ ਅਸੀਂ ਕਰ ਕੀ ਰਹੇ ਆ ਵਰਤਮਾਨ ਤੌਰ ਤੇ।
ਬਿੱਲ- ਬਿੱਲ ਬਾਰੇ- ਠੀਕ।
ਮੈਂ ਤਾਂ ਇੰਨੀ ਬੇਨਤੀ ਕਰਨੀ ਚਾਹੁੰਦਾ।
ਠੀਕ ਹੈ। ਜੇ ਤੁਸੀਂ ਆ ਜਿਹੜੇ ਦੋ ਨਾਲ ਦੱਸੇ ਆ, ਇਹਨਾਂ ਦੇ ਨਾਲ ਦੂਜੇ ਵੀ ਦੱਸ ਦਿੰਦੇ ਵੀ ਜਿਹੜੇ ਨਹੀਂ ਕਰਾਉਣਾ ਚਾਹੁੰਦੇ, ਫਿਰ ਬੜਾ ਚੰਗਾ ਹੁੰਦਾ ਜੀ।